ਸੋਹਣਾ ਯੂਸਫ ਅੱਲਾ ਦਾ ਨੂਰ ਸੀ, ਸੱਚਾ ਯਾਰ ਤੂੰ ਖੁਦਾ ਦਾ ਮਨਸੂਰ ਸੀ। ਸੋਹਣਾ ਯੂਸਫ ਅੱਲਾ ਦਾ ਨੂਰ ਸੀ, ਸੱਚਾ ਯਾਰ ਕੀ ਖੁਦਾ ਦਾ ਮਨਸੂਰ ਸੀ। ਬਾਹਰ ਸੂਲ ਤੇ ਚੜਾਇਆ, ਬੱਤ ਨਹਿਰ ਦਾ ਚਕਾਇਆ, ਤੀਜਾ ਖੂਹ ਦੇ ਵਿੱਚ ਪਾਇਆ, ਬੱਚਾ ਬਣਾ ਫਿਰੇ ਆਵੇ ਵੇਲਾ ਉਹ ਰੰਗਲੀ ਦੁਨੀਆ ਚ ਐਵੇਂ ਉੱਡ ਜੂ, ਆਏ ਉੱਡ ਜੂ, ਐਵੇਂ ਉੱਡ ਜੂ ਪੌੜੀ ਅਕੇਲਾ ਰੰਗਲੀ ਦੁਨੀਆ ਚੋਂ, ਤੇਰਾ ਨਾਮ ਜਪਣ ਦਾ ਵੇਲਾ ਰੰਗਲੀ ਦੁਨੀਆ ਚੋਂ।
10 ਲੱਖ ਲੰਬੜੇ ਕਲਗੀਧਰ ਪਾਤਸ਼ਾਹ ਦੀ ਲਾ ਲੀਆਂ ਫੌਜਾਂ। ਇੱਥੋਂ 10 ਲੱਖ ਲੰਬੜੇ, ਬੇਅੰਤ ਮਾਇਆ, ਸਾਡੀ ਮਾਂ ਜੋਗ ਮਾਤਾ ਭੈਣ, ਉਹ ਵੀ ਜਦ ਮਾਰ ਭੇਜ ਗਏ ਨੇ। ਵਾਹਿਗੁਰੂ ਚੜ੍ਹਦੀਆਂ ਕਲਾ ਰੱਖੇ, ਜੁਗਾ ਜਾ ਪੀਰ ਤੰਦਰੁਸਤੀ ਬਖਸ਼ੇ।
ਇਹਨਾਂ ਨੇ ਵਿਚਾਰ ਰੱਖਿਆ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹਨਾਂ ਨੇ ਹਿੰਦੁਸਤਾਨ ਦੀ ਗੱਲ ਕੀਤੀ ਹੈ। ਮੈਂ ਕਹਿੰਦਾ, ਕਰਮ ਧਰਮ ਨਾ ਅਣਖ ਕਿਸੇ ਨੂੰ, ਨਹੀਂ ਸਚਾਈ ਪੱਲੇ। ਉਹ ਲੋਭੀ ਬੇਈਮਾਨ ਹਕੂਮਤ ਚਾਹੁੰਦੇ ਕੱਲਮ ਕੱਲੇ, ਨਹੀਂ ਦੇਸ਼ ਦਾ ਪਿਆਰ ਕਿਸੇ ਨੂੰ। ਰਾਜੇ ਅਤੇ ਵਜ਼ੀਰਾਂ ਇੰਡੀਅਨ ਹਾਲ ਦੇ ਅੰਦਰ ਗੋਰੇ ਕਰਦੇ ਸੀ ਤਕਰੀਰਾਂ।